ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਆਦਮਖੋਰ, ਭਾਗ ਤੇਤੀਵਾਂ। ਵਾਰੰਟ ਦੀ ਮਨਸੂਖੀ ਤੋਂ ਬਾਅਦ ਹੁਣ ਭਾਰਤੀ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਸੀ, ਜਿਸ ਕਰਕੇ ਉਹ ਆਪਣਾ ਬਣਾਵਟੀ ਹੁਲੀਆ ਬਦਲ ਕੇ ਮੁੜ ਅਸਲੀ ਸ਼ਕਲ ਵਿੱਚ ਆ ਗਿਆ। ਪ੍ਰਿਤਪਾਲ ਵੀ ਹੁਣ ਨਵੇਂ ਸਫ਼ਰ ਦੀ ਤਿਆਰੀ ਲਈ ਉਸੇ ਪਾਸ ਰਹਿ ਰਿਹਾ ਹੈ ਤੇ ਸਫ਼ਰ ਦੀ ਤਿਆਰੀ ਪੂਰੇ ਜ਼ੋਰ-ਸ਼ੋਰ ਨਾਲ ਕੀਤੀ ਜਾ ਰਹੀ ਹੈ। ਅੱਜ ਅਚਾਨਕ ਭਾਰਤੀ ਦਾ ਚਿਹਰਾ ਸਦਾ ਤੋਂ ਉਲਟ ਕੁਝ ਹੋਰ ਤਰ੍ਹਾਂ ਦਾ ਜਾਪਿਆ ਪ੍ਰਿਤਪਾਲ ਨੂੰ। ਉਸ ਨੇ ਜਿੰਨੀ ਵਾਰੀ ਵੀ ਭਾਰਤੀ ਵੱਲ ਤੱਕਿਆ, ਉਸ ਦੇ ਅੰਦਰ ਕੁਝ ਡਰ ਜਿਹੇ ਦੀ ਅਨੁਭਵਤਾ ਹੋਈ। ਭਾਰਤੀ ਨਾਲ ਉਹ ਕੋਈ ਅੱਜ ਤੋਂ ਨਹੀਂ ਸੀ ਰਹਿ ਰਿਹਾ। ਸਵਾ ਸਾਲ ਤੋਂ ਦੋਹਾਂ ਦਾ ਸਾਥ ਚੱਲਿਆ ਆ ਰਿਹਾ, ਪਰ ਇੰਜ ਉਸ ਨੇ ਕਦੀ ਨਹੀਂ ਸੀ ਉਸ ਨੂੰ ਤੱਕਿਆ। ਛੇਕੜ ਪ੍ਰਿਤਪਾਲ ਤੋਂ ਜਦੋਂ ਨਾ ਹੀ ਰਿਹਾ ਗਿਆ ਤਾਂ ਉਸ ਨੇ ਪੁੱਛ ਹੀ ਲਿਆ, "ਭਾਰਤੀ, ਕੀ ਮਾਮਲਾ ਏ? ਬੜੀ ਹੋਰ ਤਰ੍ਹਾਂ ਦੀ ਨਜ਼ਰ ਨਾਲ ਤੱਕਣਾ ਏਂ ਮੇਰੇ ਵੱਲ?" "ਹਾਂ ਦੋਸਤ," ਆਪਣੀ ਆਦਤ ਅਨੁਸਾਰ ਭਾਰਤੀ ਨੇ ਬਿਨਾਂ ਵਲਵਲੇ ਤੋਂ ਜਵਾਬ ਦਿੱਤਾ, "ਕੁਝ ਹੈ ਹੀ ਗੱਲ ਜ਼ਰਾ ਮਸਾਂ।" "ਕੀ ਮੈਂ ਉਸ ਬਾਰੇ ਪੁੱਛ ਸਕਦਾਂ?" "ਪੁੱਛਣ ਦੀ ਲੋੜ ਤੈਨੂੰ ਨਹੀਂ ਪਾਲ, ਮੈਨੂੰ ਐ ਸਗੋਂ।" "ਤੈਨੂੰ?" "ਹਾਂ।" "ਤਾਂ ਤੂੰ ਹੀ ਪੁੱਛ ਲੈ ਜੋ ਕੁਝ ਪੁੱਛਣਾ ਹੈ। ਚੰਗਾ ਹੋਵੇ ਕਿ ਅਸੀਂ ਥੋੜ੍ਹੇ ਚਿਰ ਲਈ ਕਿਤੇ ਬਾਹਰ ਚਲੇ ਚੱਲੀਏ। ਉਂਝ ਉਂਝ ਵੀ ਚਿਰ ਹੋਇਆ ਰਲ ਕੇ ਫਿਰਿਆਂ ਤੁਰਿਆਂ। ਇੱਕ ਬਿਮਾਰੀ, ਦੂਜਾ ਭਗੌੜਾਪਣ ਕਰਕੇ ਅੰਦਰ ਡੱਕਿਆ-ਡੱਕਿਆ ਤੰਗ ਆ ਗਿਆ ਹਾਂ। ਬਾਹਰ ਜਾ ਕੇ ਅਸੀਂ ਦੋਵੇਂ ਆਜ਼ਾਦਾਨਾ ਤੌਰ 'ਤੇ ਗੱਲਾਂ ਕਰ ਸਕਾਂਗੇ। ਹੁਣ ਤਾਂ ਪੁਲਿਸ ਦਾ ਡਰ ਵੀ ਨਹੀਂ ਕੋਈ। ਚੱਲ ਫਿਰ।" ਕੁਝ ਚਿਰ ਤੋਂ ਬਾਅਦ ਉਹ ਦੋਵੇਂ ਮੁਹੱਲੇ ਤੋਂ ਬਾਹਰ ਨਿਕਲ ਕੇ ਇੱਕ ਖੁੱਲ੍ਹੇ ਮੈਦਾਨ ਵਿੱਚ ਜਾ ਪਹੁੰਚੇ। ਇਸ ਤੋਂ ਪਹਿਲਾਂ ਕਿ ਪ੍ਰਿਤਪਾਲ ਆਪਣੇ ਸਵਾਲ ਨੂੰ ਫਿਰ ਦੁਹਰਾਉਂਦਾ, ਭਾਰਤੀ ਨੇ ਉਸ ਉੱਤੇ ਇੱਕ ਅਜੀਬ ਤੇ ਅਜੋੜ ਜਿਹਾ ਸਵਾਲ ਕਰ ਦਿੱਤਾ, "ਪਾਲ, ਇਹ ਦੱਸ ਕਿ ਵਿਆਹ-ਸ਼ਾਦੀ ਦੇ ਬਾਰੇ ਤੇਰਾ ਕੀ ਖ਼ਿਆਲ ਹੈ?" ਭਾਰਤੀ ਵਰਗਾ ਸੰਨਿਆਸੀ ਸੁਭਾਅ ਦਾ ਆਦਮੀ ਵੀ ਇਹੋ ਜਿਹਾ ਸਵਾਲ ਕਰ ਸਕਦਾ ਹੈ, ਪ੍ਰਿਤਪਾਲ ਨੂੰ ਇਸ ਦੀ ਉੱਕ ਆਸ ਨਹੀਂ ਸੀ। ਇੱਕ ਘਾਹ ਦੇ ਖਿੱਤੇ 'ਤੇ ਬੈਠਦਾ ਹੋਇਆ ਉਹ ਜ਼ਰਾ ਕੁ ਮੁਸਕਰਾਇਆ, "ਕਿਉਂ, ਕੁਝ ਵਿਚਾਰ ਬਣ ਗਿਆ ਵਿਆਹ ਕਰਾਉਣ ਦਾ ਤੇਰਾ?" "ਮੇਰਾ ਨਹੀਂ ਪਾਗਲ," ਭਾਰਤੀ ਵੀ ਬੈਠ ਗਿਆ, "ਮੈਂ ਤੇਰੀ ਬਾਬਤ ਪੁੱਛ ਰਿਹਾ ਹਾਂ।" "ਮੇਰੀ ਬਾਬਤ? ਕੀ ਮਤਲਬ?" "ਮਤਲਬ ਇਹ ਕਿ ਤੈਨੂੰ ਵਿਆਹ ਕਰਾ ਕੇ ਇੱਕ ਚੰਗਾ ਗ੍ਰਹਿਸਤੀ ਬਣ ਕੇ ਆਪਣਾ ਛੋਟਾ ਜਿਹਾ ਘੋਂਸਲਾ ਬਣਾਉਣਾ ਚਾਹੀਦਾ ਹੈ।" "ਭਾਰਤੀ, ਕੀ ਗੱਲਾਂ ਕਰ ਰਿਹੈਂ? ਭੰਗ ਤੇ ਨਹੀਂ ਪੀ ਲਈ ਤੂੰ ਅੱਜ?" "ਬਿਲਕੁਲ ਨਹੀਂ, ਮੇਰੇ ਹਵਾਸ ਬਿਲਕੁਲ ਦਰੁਸਤ ਨੇ।" "ਪਰ ਜਿਹੜਾ ਆਦਮੀ ਆਪ ਹੀ ਸ਼ਾਦੀ ਕਰਾਉਣ ਦੇ ਹੱਕ ਵਿੱਚ ਨਹੀਂ, ਉਹ ਦੂਸਰੇ ਨੂੰ ਕੀਕਣ ਉਸ ਦਾ ਉਪਦੇਸ਼ ਦੇ ਸਕਦਾ ਹੈ? ਮੇਰੀ ਗੱਲ ਜਾਣ ਦੇ ਤੂੰ ਪਾਲ। ਇੱਕ ਤਾਂ ਤੂੰ ਵੇਖ ਰਿਹੈਂ ਕਿ ਮੈਂ ਦਿਮਾਗੀ ਬਿਮਾਰ ਹਾਂ। ਦੂਜਾ ਜਿਸ ਕੰਮ ਨੂੰ ਮੈਂ ਹੱਥ ਵਿੱਚ ਲਈ ਬੈਠਾਂ, ਉਸ ਦੇ ਹੁੰਦਿਆਂ ਮੈਂ ਵਿਆਹ-ਸ਼ਾਦੀ ਦੀ ਗੱਲ ਸੋਚ ਵੀ ਨਹੀਂ ਸਕਦਾ।"
ਮੈਂ ਵੀ ਤਾਂ ਤੇਰੀ ਹੀ ਮੰਜ਼ਿਲ ਦਾ ਰਾਹੀ ਹਾਂ, ਫਿਰ ਤੂੰ ਕਿਉਂ ਇਸ ਗੱਲ ਦੀ ਚਿੰਤਾ ਕਰਦਾ ਹੈਂ?" ਭਾਰਤੀ ਗੰਭੀਰ ਹੋ ਗਿਆ। "ਨਿਰੀ ਇਤਨੀ ਹੀ ਤਾਂ ਇਸ ਗੱਲ ਦੀ ਗਾਰੰਟੀ ਨਹੀਂ ਕਿ ਆਦਮੀ ਇਸ ਮੰਜ਼ਿਲ ਦਾ ਰਾਹੀ ਬਣ ਸਕੇਗਾ। ਇਸ ਰਸਤੇ ਤੁਰਨ ਲਈ ਹੋਰ ਵੀ ਬੜਾ ਕੁਝ ਸੋਚਣ ਦੀ ਲੋੜ ਹੈ ਪਾਲ, ਮੇਰੀ ਗੱਲ ਦਾ ਗੁੱਸਾ ਨਾ ਕਰੀਂ। ਤੇ ਜੇ ਇਤਫ਼ਾਕ ਨਾਲ ਤੂੰ ਗ਼ੈਰ ਸ਼ਾਦੀਸ਼ੁਦਾ ਹੈਂ ਤਾਂ ਇਸ ਦਾ ਇਹ ਮਤਲਬ ਨਹੀਂ ਕਿ ਤੇਰੇ ਅੰਦਰੋਂ ਜਿਨਸੀਅਤ ਦਾ ਸੋਮਾ ਖੁਸ਼ਕ ਹੋ ਗਿਆ। ਦੇਸ਼-ਸੇਵਾ ਕਿਸੇ ਵੀ ਕਿਸਮ ਦੀ ਹੋਵੇ, ਉਸ ਦੀ ਸਫਲਤਾ ਦਾ ਰਾਜ਼ ਕੇਵਲ ਦੋ ਚੀਜ਼ਾਂ ਵਿੱਚ ਲੁਕਿਆ ਹੁੰਦਾ ਹੈ।" "ਕੀ?" "ਕੀ?" "ਆਤਮ-ਬਲ ਤੇ ਤਿਆਗ। ਤੂੰ ਵੱਡੇ-ਵੱਡੇ ਦੇਸ਼-ਭਗਤਾਂ ਦੀ ਹਾਲਤ ਅੱਜ ਵੇਖ ਰਿਹਾ ਹੈਂ। ਉਹ ਲੋਕ ਜਦੋਂ ਪਹਿਲਾਂ-ਪਹਿਲ ਇਸ ਕੰਮ ਲਈ ਮੈਦਾਨ ਵਿੱਚ ਕੁੱਦੇ ਸਨ, ਯਕੀਨਨ ਸਿਰਾਂ 'ਤੇ ਕੱਫਣ ਬੰਨ੍ਹ ਕੇ। ਨਵੇਂ ਜੋਸ਼ ਤੇ ਉਤਸ਼ਾਹ ਦੇ ਅਸਰਾਂ ਹੇਠ ਉਹ ਕਿਸੇ ਵੱਡੀ ਤੋਂ ਵੱਡੀ ਕੁਰਬਾਨੀ ਲਈ ਵੀ ਤਤਪਰ ਵਿਖਾਈ ਦਿੰਦੇ ਸਨ। ਪਰ ਇੱਕ ਵਕਤ ਆਇਆ ਜਦੋਂ ਚੰਗਿਆਂ-ਚੰਗਿਆਂ ਦੇ ਪੈਰ ਫਿਸਲ ਗਏ ਤੇ ਉਹ ਅਜਿਹੀ ਪਸਤੀ ਵਿੱਚ ਜਾ ਡਿੱਗੇ ਕਿ ਧੋਬੀ ਦੇ ਕੁੱਤੇ ਵਾਂਗ ਨਾ ਘਰ ਦੇ ਰਹੇ ਨਾ ਘਾਟ ਦੇ। ਇਹ ਕਿਉਂ ਹੁੰਦਾ ਹੈ, ਪਤਾ ਹੈ? ਆਤਮ-ਬਲ ਦੀ ਘਾਟ ਤੇ ਜਾਂ ਵਾਸ਼ਨਾ ਦੀ ਪ੍ਰਬਲਤਾ ਕਰਕੇ। ਪਰ ਤੇਰਾ ਕੀ ਖ਼ਿਆਲ ਹੈ, ਇੱਕ ਦੇਸ਼-ਭਗਤ ਨੂੰ ਮੋਹ-ਮਾਇਆ ਦਾ ਗਲਾ ਘੁੱਟ ਕੇ ਪਾਂਡਵਾਂ ਵਾਂਗ ਹਿਮਾਲਿਆ ਵਿੱਚ ਗਲਣ ਲਈ ਉੱਠ ਤੁਰਨਾ ਚਾਹੀਦਾ ਹੈ?" "ਕੁਝ ਵੀ ਸਮਝ ਲੈ, ਪਰ ਮੇਰਾ ਯਕੀਨ ਹੈ ਕਿ ਆਤਮ-ਬਲ ਨੂੰ ਕਮਜ਼ੋਰ ਕਰਨ ਵਾਲੀ ਜੇ ਕੋਈ ਸਭ ਤੋਂ ਵੱਡੀ ਚੀਜ਼ ਇਸ ਰਸਤੇ ਵਿੱਚ ਹੈ ਤਾਂ ਵਾਸ਼ਨਾ ਹੈ।" "ਫਿਰ ਤਾਂ ਹਿੰਦੁਸਤਾਨ ਦੇ ਲਗਭਗ ਸਾਰੇ ਦੇਸ਼-ਭਗਤ ਨਾਉਂ ਦੇ ਹੀ ਦੇਸ਼-ਭਗਤ ਹੋਏ ਨਾ?" "ਮੇਰਾ ਐਸਾ ਹੀ ਖ਼ਿਆਲ ਹੈ। ਜਿੱਥੋਂ ਤੱਕ ਮੇਰੇ ਤਜਰਬੇ ਦਾ ਵਾਸਤਾ ਹੈ, ਛੁੱਟ ਮਹਾਤਮਾ ਗਾਂਧੀ ਜਾਂ ਕੁਝ ਗਿਣਤੀ ਦੇ ਲੀਡਰਾਂ ਤੋਂ ਹੋਰ ਕੋਈ ਘੱਟ ਹੀ ਆਖ਼ਰੀ ਦਮ ਤੀਕ ਆਪਣੇ ਇਰਾਦਿਆਂ 'ਤੇ ਅਟਲ ਰਹਿ ਸਕਿਆ ਹੋਵੇਗਾ। ਪਰ ਮਹਾਤਮਾ ਗਾਂਧੀ ਵੀ ਤਾਂ ਕੁਆਰਾ ਨਹੀਂ ਸੀ।" "ਕੁਆਰਾ ਬੇਸ਼ੱਕ ਨਹੀਂ ਸੀ, ਪਰ ਤੈਨੂੰ ਪਤਾ ਹੋਵੇਗਾ ਜਦੋਂ ਉਹ ਅਮਲੀ ਤੌਰ 'ਤੇ ਸੇਵਾ ਦੇ ਮੈਦਾਨ ਵਿੱਚ ਆਇਆ ਤਾਂ ਆਪਣੀ ਪਤਨੀ ਨੂੰ ਮਾਂ ਕਹਿ ਕੇ ਆਇਆ ਸੀ।" ਪ੍ਰਿਤਪਾਲ ਸੋਚੀਂ ਪੈ ਗਿਆ ਇਸ ਅਨੋਖੇ ਮੰਤਵ ਨੂੰ ਸੁਣ ਕੇ। ਫਿਰ ਬੋਲਿਆ, "ਚਲੋ ਮੰਨ ਲਿਆ, ਪਰ ਇਤਨਾ ਕਰਨ ਤੋਂ ਬਾਅਦ ਵੀ ਇਸ ਗੱਲ ਦੀ ਕੀ ਗਾਰੰਟੀ ਹੈ ਕਿ ਅੱਗੇ ਜਾ ਕੇ ਵੀ ਆਦਮੀ ਸੰਯਮਤ ਰਹਿ ਸਕੇਗਾ?" ਭਾਰਤੀ ਮੁਸਕਰਾਇਆ, "ਜਿਹੜੀ ਗੱਲ ਤੈਨੂੰ ਮੈਂ ਕਹਿਣ ਲੱਗਾ ਸਾਂ, ਉਹੀ ਤੂੰ ਆਪ ਕਹਿ ਦਿੱਤੀ। ਮੇਰੇ ਕਹਿਣ ਦਾ ਵੀ ਤਾਂ ਇਹੋ ਮਤਲਬ ਹੈ ਕਿ ਨਿਰ ਵਹੁਟੀ ਨੂੰ ਮਾਂ ਜਾਂ ਭੈਣ ਆਖ ਕੇ ਹੀ ਝਮੇਲਾ ਨਹੀਂ ਮੁੱਕ ਜਾਂਦਾ। ਇਨਸਾਨ ਦੇ ਅੰਦਰ ਕਾਮਨਾਵਾਂ ਦਾ ਇਤਨਾ ਵੱਡਾ ਜ਼ਖ਼ੀਰਾ ਦੱਬਿਆ ਪਿਆ ਹੈ ਕਿ ਪਤਾ ਨਹੀਂ ਕਿਹੜੇ ਵੇਲੇ ਕਿਹੜੀ ਘਟਨਾ ਦੇ ਅਸਰ ਨਾਲ ਉਹ ਨਵੇਂ ਸਿਰੇ ਫੁੱਟ ਨਿਕਲੇ। ਅਸਲ ਵਿੱਚ ਪਾਲ, ਆਦਮੀ ਉਹ ਬੁਝਾਰਤ ਹੈ ਜਿਸ ਨੂੰ ਉਹ ਕਦੀ ਵੀ ਕਦੀ ਵੀ ਬੁੱਝ ਨਹੀਂ ਸਕਦਾ। ਅਸੀਂ ਗੱਲਾਂ-ਗੱਲਾਂ ਵਿੱਚ ਕਈ ਵਾਰੀ ਦੂਸਰੇ ਨੂੰ ਕਹਿ ਦਿੰਦੇ ਹਾਂ, ਮੈਂ ਤੇਰੇ ਦਿਲ ਨੂੰ ਏਨਾ ਹੀ ਸਮਝ ਸਕਦਾ ਹਾਂ ਜਿੰਨਾ ਆਪਣੇ ਆਪ ਨੂੰ। ਪਰ ਇਹ ਜਾਂ ਸਵੈ-ਕਪਟ ਜਾਂ ਨਿਰਾ ਭੁਲੇਖਾ ਹੁੰਦਾ ਹੈ। ਆਦਮੀ ਸਾਰੀ ਦੁਨੀਆਂ ਨੂੰ ਜੇ ਉਸ ਦੇ ਸਾਰੇ ਗਿਆਨ ਨੂੰ ਸਮਝ ਲਵੇ ਤਾਂ ਭਾਵੇਂ ਸਮਝ ਲਵੇ, ਪਰ ਜੇ ਉਹ ਕਦੀ ਸਮਝ ਨਹੀਂ ਸਕਿਆ ਤਾਂ ਉਹ ਆਪਣੇ ਆਪ ਨੂੰ।
ਮੈਨੂੰ ਮੁਆਫ਼ ਕਰ ਜਾਂ ਸਾਫ਼ ਲਫ਼ਜ਼ਾਂ ਵਿੱਚ ਕਹਿ ਦੇ ਕਿ ਤੂੰ ਆਪਣੇ ਆਪ ਨੂੰ ਨਹੀਂ ਸਮਝ ਸਕਿਆ ਜਾਂ ਫਿਰ ਜੋ ਕੁਝ ਤੂੰ ਆਪਣੇ ਆਪ ਨੂੰ ਸਮਝ ਬੈਠਾ ਹੈਂ, ਉਸ ਵਿੱਚ ਬਹੁਤ ਸਾਰੀ ਤੈਨੂੰ ਗਲਤਫ਼ਹਿਮੀ ਲੱਗੀ ਹੈ। ਹੋ ਸਕਦਾ ਹੈ, ਪਰ ਇੰਜ ਬੁਝਾਰਤਾਂ ਪਾਉਣ ਦੀ ਥਾਂ ਤੂੰ ਸਿੱਧਾ ਸਾਫ਼ ਕਿਉਂ ਨਹੀਂ ਦੱਸ ਦਿੰਦਾ ਜੋ ਕੁਝ ਕਹਿਣਾ ਚਾਹੁੰਨਾ? ਭਾਰਤੀ ਹੱਸ ਪਿਆ। "ਮੇਰਾ ਖ਼ਿਆਲ ਹੈ ਪਾਲ, ਤੂੰ ਮਚਲਾ ਬਣ ਕੇ ਮੇਰੇ ਉੱਤੇ ਸਵਾਲ ਕਰ ਰਿਹੈਂ।" "ਮਚਲਾ ਬਣ ਕੇ? ਬੇਸ਼ੱਕ। ਜੇ ਤੇਰੇ ਅੰਦਰ ਦੀ ਕਿਸੇ ਦੁਖਦੀ ਨਾੜ ਨੂੰ ਮੈਂ ਲੱਭ ਸਕਦਾ ਹਾਂ ਤਾਂ ਕੀਕਣ ਹੋ ਸਕਦਾ ਕਿ ਤੈਨੂੰ ਆਪ ਉਸ ਨਾੜ ਦੀ ਸੋਝੀ ਨਾ ਹੋਵੇ, ਜਿਹੜੀ ਤੇਰੇ ਅੰਦਰ ਟੀਸਾਂ ਮਾਰ ਰਹੀ ਹੈ? ਕੀ ਤੂੰ ਨਹੀਂ ਜਾਣਦਾ ਕਿ ਤੇਰੀ ਕਿਸੇ ਨਾ ਕਿਸੇ ਨਾੜ ਵਿੱਚ ਇਸ ਵੇਲੇ ਚਸਕਾਂ ਪੈ ਰਹੀਆਂ ਨੇ?" "ਬਿਲਕੁਲ ਨਹੀਂ ਭਾਰਤੀ, ਤੂੰ ਮੇਰੀ ਗੱਲ ਦਾ ਯਕੀਨ ਕਰ ਕਿ ਮੇਰੀ ਕੋਈ ਨਾੜ ਨਹੀਂ ਦੁਖ ਰਹੀ।" "ਅੱਛਾ?" ਭਾਰਤੀ ਨੇ ਉਸ ਦੀਆਂ ਅੱਖਾਂ ਵਿੱਚ ਘੂਰਿਆ, "ਤਾਂ ਫਿਰ ਮੈਨੂੰ ਹੀ ਦੱਸਣਾ ਪਵੇਗਾ। ਲੈ ਸੁਣ ਕੰਨ ਖੋਲ੍ਹ ਕੇ। ਸੱਚ ਕਹਿੰਦਾ ਹੈਂ ਕਿ ਸੁਲੋਚਨਾ ਦੇ ਖ਼ਿਆਲਾਂ ਵਿੱਚ ਤੇਰਾ ਦਿਲ ਕਦੇ ਨਹੀਂ ਉਲਝਿਆ?" ਸੁਣ ਕੇ ਪ੍ਰਿਤਪਾਲ ਦੀ ਖੱਲੜੀ ਵਿੱਚ ਮਾੜੀ ਜਿਹੀ ਝੁਣਝੁਣੀ ਅਵੱਸ਼ ਹੋਈ, ਪਰ ਐਸੀ ਨਹੀਂ ਕਿ ਉਸਦੇ ਚਿਹਰੇ ਤੋਂ ਕੁਝ ਆਭਾਸ ਮਿਲ ਸਕਦਾ। ਉਹ ਕੁਝ ਵਿਅੰਗ ਵਿੱਚ ਬੋਲਿਆ, "ਬਹੁਤ ਖ਼ੂਬ, ਤਾਂ ਮੈਨੂੰ ਵੀ ਕਹਿਣਾ ਪਵੇਗਾ ਕਿ ਤੂੰ ਨਿਰਾ ਪੁਰਾ ਵਹਿਮੀ ਢੋਲਣ ਹੈਂ।" "ਢੀਠਪਣਾ ਛੱਡ ਕੇ ਪਾਲ," ਭਾਰਤੀ ਨੇ ਦਬਕਾ ਮਾਰਿਆ। "ਮੈਨੂੰ ਚਾਰਨ ਦੀ ਕੋਸ਼ਿਸ਼ ਨਾ ਕਰ। ਬਰਾਬਰ ਕਈਆਂ ਦਿਨਾਂ ਤੋਂ ਮੇਰੀ ਨਜ਼ਰ ਤੇਰਾ ਪਿੱਛਾ ਕਰ ਰਹੀ ਹੈ। ਮੈਂ ਤੇਰੇ ਮਨ ਦੀ ਹਾਲਤ ਨੂੰ ਸਪੱਸ਼ਟ ਵੇਖ ਰਿਹਾ ਹਾਂ। ਤੂੰ ਜਦੋਂ ਵੀ ਉਸ ਕੁੜੀ ਦੇ ਸਾਹਮਣੇ ਹੁੰਦਾ ਹੈਂ, ਤੇਰੀਆਂ ਅੱਖਾਂ ਬੋਲ-ਬੋਲ ਕੇ ਕੁਝ ਕਹਿ ਰਹੀਆਂ ਹੁੰਦੀਆਂ ਨੇ। ਕੰਮ ਹੋਵੇ ਨਾ ਹੋਵੇ, ਜ਼ਰੂਰ ਕੋਈ ਨਾ ਕੋਈ ਬਹਾਨਾ ਪਾ ਕੇ ਤੂੰ ਆ ਧਮਕਦਾ ਹੈਂ ਤੇ ਤੇਰਾ ਆਉਣਾ ਹੁੰਦਾ ਹੈ ਸਿਰਫ਼ ਸੁਲੋਚਨਾ ਨੂੰ ਵੇਖਣ ਲਈ। ਕੀ ਮੈਂ ਗ਼ਲਤ ਕਹਿ ਰਿਹਾਂ?" ਪ੍ਰਿਤਪਾਲ ਜ਼ਰਾ ਕੁ ਝਿਪਿਆ, ਪਰ ਝੱਟ ਹੀ ਸੰਭਲ ਗਿਆ। "ਭਾਰਤੀ, ਕਿਸੇ ਹੱਦ ਤੀਕ ਤੇਰਾ ਖ਼ਿਆਲ ਠੀਕ ਹੋ ਸਕਦਾ ਹੈ। ਜ਼ਰੂਰ ਮੇਰੇ ਅੰਦਰ ਅਕਸਰ ਸੁਲੋਚਨਾ ਨੂੰ ਵੇਖਣ ਦੀ ਖ਼ਵਾਹਿਸ਼ ਪੈਦਾ ਹੁੰਦੀ ਹੈ, ਪਰ ਤੈਨੂੰ ਇਹ ਸਮਝਣ ਦਾ ਕੀ ਹੱਕ ਕਿ ਤੂੰ ਇਸ ਨੂੰ ਵਾਸ਼ਨਾ ਜਾਂ ਕਾਮਨਾ ਦਾ ਦਰਜਾ ਦੇਵੇਂ? ਕੀ ਕਿਸੇ ਕੁੜੀ ਵੱਲ ਤੱਕਣਾ ਪਾਪ ਹੈ? ਪਾਲ," ਭਾਰਤੀ ਫਿਰ ਕੜਕਿਆ, "ਆਪਣੇ ਆਪ ਨੂੰ ਧੋਖਾ ਦੇਣ ਦੀ ਕੋਸ਼ਿਸ਼ ਨਾ ਕਰ। ਮੈਂ ਸਾਫ਼ ਕਹਿੰਦਾ ਹਾਂ ਕਿ ਤੂੰ ਮਾਨਸਿਕ ਕਮਜ਼ੋਰੀ ਦਾ ਸ਼ਿਕਾਰ ਹੋ ਰਿਹੈਂ। ਕਿਸੇ ਕੁੜੀ ਵੱਲ ਭਾਵੇਂ ਪਿਆਰ ਨਾਲ ਹੀ ਕਿਉਂ ਨਾ ਤੱਕਿਆ ਜਾਵੇ, ਤੱਕਣਾ ਬੁਰੀ ਗੱਲ ਨਹੀਂ। ਪਰ ਪਿਆਰ ਕਿਹੋ ਜਿਹਾ ਹੁੰਦਾ ਹੈ, ਕਿਸ ਨੂੰ ਕਹਿੰਦੇ ਨੇ ਪਿਆਰ, ਇਹ ਅਜੇ ਤੈਨੂੰ ਸਮਝਣਾ ਹੋਵੇਗਾ। ਤੇਰੇ ਸਰੀਰ ਉੱਤੇ ਜ਼ਰਾ ਜਿੰਨੀ ਫਿਣਸੀ ਹੋ ਜਾਂਦੀ ਹੈ ਤਾਂ ਤੂੰ ਉਸ ਨੂੰ ਮਜ਼ੇ-ਮਜ਼ੇ ਖੁਰਕੀ ਜਾਂਦਾ ਹੈਂ ਤੇ ਇਹ ਖੁਰਕਣਾ ਤੇਰੇ ਲਈ ਬਿਲਕੁਲ ਸਧਾਰਨ ਜਿਹੀ ਗੱਲ ਹੁੰਦੀ ਹੈ। ਪਰ ਤੂੰ ਨਹੀਂ ਜਾਣਦਾ ਕਿ ਤੇਰੇ ਪੋਟਿਆਂ ਦੀ ਉਹ ਮਿੱਠੀ-ਮਿੱਠੀ ਰਗੜ ਸਮਾਂ ਪਾ ਕੇ ਇੱਕ ਬੇਮਾਲੂਮੀ ਫਿਣਸੀ ਨੂੰ ਇੱਕ ਖ਼ਤਰਨਾਕ ਫੋੜੇ ਦੀ ਸ਼ਕਲ ਵਿੱਚ ਬਦਲ ਦੇਣ ਦਾ ਕਾਰਨ ਵੀ ਬਣ ਸਕਦੀ ਹੈ।
ਪ੍ਰਿਤਪਾਲ ਨੂੰ ਭਾਰਤੀ ਦਾ ਇਹ ਗਿਆਨ ਨਹੀਂ ਭਾਇਆ। ਉਹ ਕੁਝ ਗਰਮੀ ਵਿੱਚ ਆ ਕੇ ਬੋਲਿਆ, "ਭਾਰਤੀ, ਮਾਫ਼ ਕਰੀਂ, ਤੈਨੂੰ ਕਿਸ ਕਿਹਾ ਕਿ ਤੂੰ ਮੈਨੂੰ ਸੰਨਿਆਸੀ ਸਮਝ ਬੈਠੇਂ? ਮੈਂ ਇਨਸਾਨ ਹਾਂ ਤੇ ਇਨਸਾਨੀ ਫ਼ਿਤਰਤ ਤੋਂ ਆਪਣੇ ਆਪ ਨੂੰ ਬਾਹਰ ਨਹੀਂ ਰੱਖ ਸਕਦਾ, ਸ਼ਾਇਦ ਕੋਈ ਵੀ ਨਹੀਂ ਰੱਖ ਸਕਦਾ। ਜੇ ਸੁਲੋਚਨਾ ਨੂੰ ਵੇਖਣ ਲਈ ਜਾਂ ਉਸ ਨਾਲ ਗੱਲਾਂ ਕਰਨ ਲਈ ਮੇਰਾ ਦਿਲ ਕਰਦਾ ਹੈ ਤਾਂ ਕੀ ਮੈਂ ਪੁੱਛ ਸਕਦਾਂ ਕਿ ਤੇਰਾ ਨਹੀਂ ਕਰਦਾ? ਤੂੰ ਵੀ ਤਾਂ ਉਸ ਨੂੰ ਸਰਬ ਰੋਗ ਨਾਸ਼ਨੀ ਤੇ ਹੋਰ ਪਤਾ ਨਹੀਂ ਕੀ ਖ਼ਿਤਾਬ ਦਿੰਦਾ ਰਹਿੰਦੈਂ।" "ਠੀਕ ਹੈ ਪਾਲ ਤੇਰਾ ਖ਼ਿਆਲ। ਮੈਂ ਉਸ ਨੂੰ ਯਕੀਨਨ ਸਰਬ ਰੋਗ ਨਾਸ਼ਨੀ ਸਮਝਦਾ ਹਾਂ, ਜਦੋਂ ਕਿ ਉਸ ਨੇ ਆਪਣੇ ਅਮਲਾਂ ਨਾਲ ਮੇਰੇ ਉੱਤੇ ਇਹ ਸੱਚਾਈ ਪ੍ਰਗਟ ਕਰ ਦਿੱਤੀ ਹੈ। ਪਰ ਤੈਨੂੰ ਭੁੱਲਣਾ ਨਹੀਂ ਚਾਹੀਦਾ ਕਿ ਇੱਕੋ ਚੀਜ਼ ਜੇ ਕਿਸੇ ਇੱਕ ਲਈ ਸਰਬ ਰੋਗ ਨਾਸ਼ਨੀ ਹੋ ਸਕਦੀ, ਤਾਂ ਦੂਜੇ ਲਈ ਸਰਬ ਸੁੱਖ ਨਾਸ਼ਨੀ ਵੀ। ਅਫ਼ੀਮ ਨੂੰ ਦਵਾਈਆਂ ਵਿੱਚ ਪਾ ਕੇ ਮਰੀਜ਼ਾਂ ਲਈ ਉਸ ਪਾਸੋਂ ਸ਼ਫ਼ਾ ਦਾ ਕੰਮ ਲਿਆ ਜਾਂਦਾ ਹੈ, ਪਰ ਉਸੇ ਅਫ਼ੀਮ ਨੂੰ ਜਦੋਂ ਲੋਕ ਨਸ਼ੇ ਦੇ ਤੌਰ 'ਤੇ ਵਰਤਣ ਲੱਗ ਪੈਂਦੇ ਹਨ ਤਾਂ ਉਸ ਦਾ ਅਸਰ ਹੁੰਦਾ ਹੈ, ਰੱਤੀ ਪੀ ਗਈ ਰਤ ਨੂੰ ਤੇ ਮਾਸਾ ਖਾ ਗਈ ਮਾਸ। ਕੀ ਤੂੰ ਸੋਚ ਕੀ ਤੂੰ ਸੱਚ ਕਹਿੰਦਾ ਹੈਂ ਕਿ ਸੁਲੋਚਨਾ ਦਾ ਖ਼ਿਆਲ ਜਦੋਂ ਤੈਨੂੰ ਆਉਂਦਾ ਹੈ ਤਾਂ ਬਿਲਕੁਲ ਕੋਈ ਜ਼ਰਾ ਜਿੰਨਾ ਵੀ ਵਾਸ਼ਨਾ ਦਾ ਅੰਸ਼ ਨਹੀਂ ਪੈਦਾ ਹੁੰਦਾ ਤੇਰੇ ਅੰਦਰ?" "ਵਾਸ਼ਨਾ ਤੋਂ ਤੇਰੀ ਕੀ ਮੁਰਾਦ ਹੈ ਭਾਰਤੀ? ਪਹਿਲਾਂ ਮੈਨੂੰ ਇਸ ਦੀ ਜ਼ਰਾ ਤਸ਼ਰੀਹ ਕਰ ਕੇ ਦੱਸ।" "ਵਾਸ਼ਨਾ ਦੀ ਤਸ਼ਰੀਹ? ਇਸ ਦਾ ਅਰਥ ਹੈ ਭੜਕੀ, ਇਸ ਦਾ ਅਰਥ ਹੈ ਡੰਚ, ਇਸ ਦਾ ਅਰਥ ਹੈ ਇੱਕ ਕਿਸਮ ਦੀ ਭੁੱਖ, ਜਿਹੜੀ ਖੁਰਾਕ ਮਿਲਣ 'ਤੇ ਸਗੋਂ ਵਧਦੀ ਚਲੀ ਜਾਵੇ। ਉਸ ਚੀਜ਼ ਨੂੰ ਕਹਿੰਦੇ ਨੇ ਜਿਹੜੀ ਸਾਡੀ ਸਿਜ਼ਮ ਦੀ ਤਾਕਤ ਨੂੰ ਬੇਕਾਬੂ ਕਰ ਦੇਵੇ। ਜੇ ਹੋਰ ਤਸ਼ਰੀਹ ਚਾਹੁੰਦਾ ਹੈਂ ਤਾਂ ਉਰੇ ਕਰ ਆਪਣਾ ਪੈੱਨ।" ਤੇ ਭਾਰਤੀ ਨੇ ਹੱਥ ਵਧਾ ਕੇ ਉਸ ਦੀ ਜੇਬ ਨਾਲੋਂ ਪੈੱਨ ਉਤਾਰ ਲਿਆ। ਫਿਰ ਉਸ ਦੇ ਇੱਕ ਲੀਵਰ ਨੂੰ ਨਹੁੰ ਨਾਲ ਉਤਾਂਹ ਚੁੱਕ ਕੇ ਉਸ ਵਿਚਲੀ ਸਾਰੀ ਸਿਆਹੀ ਉਸ ਉੱਤੇ ਡੋਲ੍ਹ ਦਿੱਤੀ। ਸਿਆਹੀ ਡੁੱਲ੍ਹਣ ਦੀ ਇਸ ਪ੍ਰਕਿਰਿਆ ਨੂੰ ਪ੍ਰਿਤਪਾਲ ਅੱਖਾਂ ਕੱਢ ਕੇ ਤੱਕੀ ਗਿਆ। ਖਾਲੀ ਪੈੱਨ ਨੂੰ ਮੁੜ ਉਸ ਦੀ ਜੇਬ ਵਿੱਚ ਅੜਾਉਂਦਿਆਂ ਹੋਇਆਂ ਭਾਰਤੀ ਬੋਲਿਆ, "ਇਸ ਟਿਊਬ ਵਿੱਚੋਂ ਸਿਆਹੀ ਕਿੰਨੀ ਕੁ ਨਿਕਲੀ ਐ ਪਾਲ?" "ਕੁੱਲ ਕੁ ਦੋ-ਚਾਰ ਮਾਸੇ ਹੀ। ਪਰ ਇੰਨੀ ਥੋੜ੍ਹੀ ਸਿਆਹੀ ਨਾਲ ਵੀ ਪੈਡਾਂ ਦੇ ਪੈਡ ਚਿੱਠੀਆਂ ਪੈਡਾਂ ਦੇ ਪੈਡ ਚਿੱਠੀਆਂ ਲਿਖੀਆਂ ਜਾ ਸਕਦੀਆਂ ਨੇ। ਜਾਣਦਾ ਹੈਂ, ਇਹ ਕਿਸ ਦੀ ਕਰਾਮਾਤ ਹੈ? ਸਿਜ਼ਮ ਦੀ। ਸਿਆਣੇ ਕਾਰੀਗਰ ਨੇ ਪੈੱਨ ਦੀ ਰਚਨਾ ਇਸੇ ਜੁਗਤ ਨਾਲ ਰਚੀ ਹੈ ਕਿ ਇਸ ਦੇ ਪੇਟ ਵਿੱਚ ਸਿਆਹੀ ਭਰੀ ਹੋਈ ਹੋਣ 'ਤੇ ਵੀ ਇੰਨੀ ਉਤਨੀ ਹੀ ਇਸ ਦੀ ਨਿੱਬ ਵਿੱਚੋਂ ਨਿਕਲਦੀ ਹੈ, ਜਿੰਨੀ ਦੀ ਸਾਨੂੰ ਲੋੜ ਹੁੰਦੀ ਹੈ। ਪਰ ਜੇ ਇਸ ਦੇ ਰਸਤੇ 'ਚ ਸਿਜ਼ਮ ਦੀ ਰੋਕ ਹਟ ਜਾਵੇ ਤਾਂ ਇਸ ਦਾ ਕੀ ਨਤੀਜਾ ਹੋਵੇਗਾ? ਸਾਰੀ ਸਿਆਹੀ ਸਾਰੀ ਸਿਆਹੀ ਕਾਗਜ਼ਾਂ ਉੱਤੇ ਡੁੱਲ੍ਹ ਜਾਵੇਗੀ। ਇਹੋ ਹੈ ਵਾਸ਼ਨਾ ਦੀ ਤਸਰੀਹ ਤੇ ਸੰਜਮ ਦੀ ਬਾਨਗੀ।" ਪ੍ਰਿਤਪਾਲ ਐਤਕੀਂ ਕਾਫ਼ੀ ਨਿੰਮੋਝਾਣਾ ਨਜ਼ਰੀਂ ਆਇਆ ਭਾਰਤੀ ਨੂੰ। ਦੰਦਾਂ ਵਿੱਚ ਉਂਗਲ ਦਬਾਈ ਉਹ ਝਟ ਕੁ ਚੁੱਪ-ਚਾਪ ਬੈਠਾ ਰਿਹਾ, ਪਰ ਬੋਲਿਆ, "ਸ਼ਾਇਦ ਤੇਰਾ ਖ਼ਿਆਲ ਠੀਕ ਹੋਵੇ ਭਾਰਤੀ, ਪਰ ਮੈਂ ਤੈਨੂੰ ਯਕੀਨ ਦਿਵਾਉਂਦਾ ਹਾਂ ਕਿ ਇੱਥੇ ਤੀਕ ਮੈਂ ਕਦੀ ਸੋਚਿਆ ਹੀ ਨਹੀਂ। ਬੇਸ਼ੱਕ ਮੈਂ ਨਹੀਂ ਸਾਂ ਆਪਣੇ ਆਪ ਨੂੰ ਸਮਝ ਸਕਿਆ, ਪਰ ਤੇਰੀਆਂ ਗੱਲਾਂ ਸੁਣਨ ਤੋਂ ਬਾਅਦ ਮੈਂ ਖ਼ਿਆਲ ਕਰਦਾ ਹਾਂ ਕਿ ਜ਼ਰੂਰ ਮੇਰੇ ਅੰਦਰ ਵੀ ਕਿਸੇ ਨਾ ਕਿਸੇ ਨੁੱਕਰੇ ਵਾਸ਼ਨਾ ਦਾ ਕੁਝ ਨਾ ਕੁਝ ਅੰਸ਼ ਹੈ ਸੀ। ਨਿਰਾ ਤੇਰਾ ਹੀ ਨਹੀਂ," ਭਾਰਤੀ ਨੇ ਜਵਾਬ ਦਿੱਤਾ, "ਬਲਕਿ ਸੱਚ ਪੁੱਛੇਂ ਤਾਂ ਸੁਲੋਚਨਾ ਦਾ ਮਨ ਵੀ ਮੈਨੂੰ ਇਸ ਤੋਂ ਖਾਲੀ ਨਹੀਂ ਦਿਸਿਆ। ਮੈਂ ਪ੍ਰਤੱਖ ਵੇਖਦਾ ਹਾਂ ਕਿ ਜਦੋਂ ਹੀ ਉਹ ਤੇਰੇ ਸਾਹਮਣੇ ਆਉਂਦੀ ਹੈ, ਉਸਦੇ ਚਿਹਰੇ 'ਤੇ ਇੱਕ ਖ਼ਫ਼ੀਫ਼ ਜਿਹੀ ਲਾਲੀ ਦੌੜ ਜਾਂਦੀ ਹੈ। ਉਸਦੇ ਨਕਸ਼ਾਂ ਉੱਤੇ ਕੁਝ ਘਬਰਾਹਟ ਜਿਹੀ ਦੇ ਭਾਵ ਪੈਦਾ ਹੋ ਜਾਂਦੇ ਨੇ। ਐਨ ਮੁਮਕਿਨ ਹੈ ਕਿ ਤੇਰੇ ਵਾਂਗ ਉਹ ਵੀ ਅਜੇ ਤੀਕ ਆਪਣੇ ਮਨ ਦੀ ਹਾਲਤ ਨੂੰ ਸਮਝ ਨਾ ਸਕੀ ਹੋਵੇ, ਕਿਉਂਕਿ ਅਜੇ ਇਹ ਮੰਜ਼ਿਲ ਦੇ ਪਹਿਲੇ ਹੀ ਕਦਮ ਨੇ। ਇਹ ਅੱਧ ਵਾਰੀ ਤਾਂ ਮੇਰੀ ਸਲਾਹ ਹੋਈ ਕਿ ਸੁਲੋਚਨਾ ਨੂੰ ਵੀ ਇਸ ਬਾਰੇ ਜ਼ਰਾ ਚੌਕਸ ਕਰ ਦਿਆਂ, ਪਰ ਉਸਨੂੰ ਨਹੀਂ ਕੁਝ ਕਹਿ ਸਕਦਾ। ਮੇਰਾ ਯਕੀਨ ਹੈ ਕਿ ਉਸ ਭੋਲੀ ਕੁੜੀ ਨੂੰ ਬਿਲਕੁਲ ਅਜੇ ਤੀਕ ਇਸ ਗੱਲ ਦਾ ਗਿਆਨ ਨਹੀਂ ਕਿ ਤੇਰੇ ਲਈ ਉਸਦੇ ਅੰਦਰ ਕਿਤਨਾ ਥਾਂ ਬਣ ਚੁੱਕਾ ਹੈ, ਪਰ ਇਸ ਹਾਲਤ ਵਿੱਚ ਜੇ ਮੈਂ ਉਸਨੂੰ ਕੁਝ ਕਹਿੰਦਾ ਤਾਂ ਉਹ ਜ਼ਰੂਰ ਮੈਨੂੰ ਝੂਠਾ ਕਹਿ ਕੇ ਫਿਟਕਾਰ ਦਿੰਦੀ, ਜਿਵੇਂ ਤੂੰ ਫਿਟਕਾਰਿਆ ਹੈ।" ਪ੍ਰਿਤਪਾਲ ਨੇ ਸ਼ਰਮਿੰਦਗੀ ਨਾਲ ਸਿਰ ਝੁਕਾ ਲਿਆ। "ਮੇਰੇ ਦੋਸਤ," ਉਸਦੀ ਪਿੱਠ ਥਾਪੜਦਿਆਂ ਭਾਰਤੀ ਨੇ ਕਿਹਾ, "ਨਾਦਮ ਹੋਣ ਦੀ ਲੋੜ ਨਹੀਂ। ਸਵੇਰ ਦਾ ਭੁੱਲਿਆ ਜੇ ਸ਼ਾਮੀਂ ਘਰ ਆ ਜਾਵੇ ਤਾਂ ਉਸਨੂੰ ਭੁੱਲਿਆ ਨਹੀਂ ਸਮਝਣਾ ਚਾਹੀਦਾ। ਪਰ ਤੂੰ ਹਾਲੇ ਇਸ ਰਸਤੇ ਉੱਤੇ ਮਸੇਂ ਦੋ-ਚਾਰ ਹੀ ਕਦਮ ਚੱਲਿਆ ਹੋਵੇਂਗਾ।" "ਮੈਨੂੰ ਕਿਉਂ ਲੋੜ ਪਈ ਪਾਲ, ਇਹ ਟੋਕਾ-ਟਾਕੀ ਕਰਨ ਦੀ?" "ਇਸ ਲਈ ਕਿ ਇੱਕ ਤਾਂ ਅਸੀਂ ਜਿਸ ਸੰਗਰਾਮ ਲਈ ਰਵਾਨਾ ਹੋ ਰਹੇ ਹਾਂ, ਉਸ ਰਸਤੇ ਵਿੱਚ ਜੇ ਕੋਈ ਅਜਿਹੀ ਘਟਨਾ ਹੋ ਜਾਵੇ ਤਾਂ ਅਨਰਥ ਹੀ ਹੋ ਜਾਵੇਗਾ। ਇਸੇ ਲਈ ਮੈਂ ਤੈਨੂੰ ਇਸ਼ਾਰੇ ਨਾਲ ਦੱਸ ਚੁੱਕਾ ਹਾਂ ਕਿ ਦੇਸ਼ ਲਈ ਆਤਮ-ਸੰਜਮ ਤੇ ਨਿਸ਼ਕਾਮਤਾ ਕਿੰਨੀਆਂ ਜ਼ਰੂਰੀ ਨੇ। ਜਿਸ ਆਦਮੀ ਨੇ ਵੱਡੀਆਂ-ਵੱਡੀਆਂ ਮੁਹਿੰਮਾਂ ਤੇ ਸੰਗਰਾਮਾਂ ਨਾਲ ਲੜਨਾ ਹੈ ਤੇ ਜੇ ਉਸ ਦਾ ਆਪਣਾ ਹੀ ਕਰੈਕਟਰ ਕਮਜ਼ੋਰ ਹੋਵੇਗਾ ਤਾਂ ਤੂੰ ਹੀ ਆਪ ਸੋਚ, ਉਸ ਪਾਸੋਂ ਕੀ ਉਮੀਦ ਹੋ ਸਕਦੀ ਹੈ? ਆਤਮ-ਬਲ ਤੇ ਸਵੈ-ਸੰਜਮ ਹੀ ਸਾਡੇ ਕੋਲ ਐਸੀਆਂ ਢਾਲਾਂ ਨੇ, ਜਿਨ੍ਹਾਂ ਦੀ ਮਦਦ ਨਾਲ ਅਸੀਂ ਦੇਸ਼ ਵਿੱਚ ਇਨਕਲਾਬ ਲਿਆਉਣ ਦੀ ਉਮੀਦ ਰੱਖਦੇ ਹਾਂ। ਜਿਸ ਦਿਨ ਇਹ ਚੀਜ਼ ਸਾਡੇ ਕੋਲ ਨਹੀਂ ਰਹੇਗੀ, ਉਸ ਦਿਨ ਸਮਝ ਲੈ ਕਿ ਸਾਡੀ ਸਾਰੀ ਜੱਦੋ-ਜਹਿਦ ਮੁਰਦਾ ਹੋ ਜਾਵੇਗੀ।" "ਠੀਕ ਹੈ ਭਾਰਤੀ," ਪ੍ਰਿਤਪਾਲ ਗੂੜ੍ਹੀ ਸ਼ਰਧਾ ਦੇ ਰੰਗ ਵਿੱਚ ਬੋਲਿਆ, "ਤੂੰ ਮੇਰੇ ਉੱਤੇ ਅਹਿਸਾਨ ਕੀਤਾ ਏ। ਤੂੰ ਐਨ ਵੇਲੇ ਸਿਰ ਮੈਨੂੰ ਇਸ ਖ਼ਤਰੇ ਤੋਂ ਖ਼ਬਰਦਾਰ ਕਰ ਦਿੱਤਾ ਏ, ਨਹੀਂ ਤਾਂ ਅੱਗੇ ਜਾ ਕੇ ਪਤਾ ਨਹੀਂ ਕਿਹੋ ਜਿਹੇ ਨਤੀਜੇ ਭੁਗਤਣੇ ਪੈਂਦੇ ਮੈਨੂੰ। ਨਿਰੇ ਤੈਨੂੰ ਹੀ ਨਹੀਂ ਪਾਲ, ਤੈਥੋਂ ਜ਼ਿਆਦਾ ਸੁਲੋਚਨਾ ਨੂੰ। ਤੂੰ ਫਿਰ ਵੀ ਮਰਦ-ਮੁਹਾਨਾ ਹੈਂ, ਤੇਰੇ ਸਿਰ 'ਤੇ ਕੋਈ ਐਸੀ ਜ਼ਿੰਮੇਵਾਰੀ ਵੀ ਨਹੀਂ। ਪਰ ਉਸ ਵਿਚਾਰੀ ਦੀ ਹਾਲਤ ਦਾ ਅੰਦਾਜ਼ਾ ਲਾ। ਪਹਿਲਾਂ ਤਾਂ ਸਮਾਜਿਕ ਤੌਰ 'ਤੇ ਇਹ ਬੜਾ ਭਾਰੀ ਅਨਰਥ ਹੋਵੇਗਾ ਕਿ ਸ਼ਾਦੀਸ਼ੁਦਾ ਲੜਕੀ ਕਿਸੇ ਹੋਰ ਦੇ ਪ੍ਰੇਮ-ਜਾਲ ਵਿੱਚ ਫਸ ਜਾਵੇ। ਫਿਰ ਇਸ ਉੱਤੇ ਹੋਰ ਵਾਧਾ ਇਹ ਕਿ ਉਸਦਾ ਆਦਮੀ, ਜਿਵੇਂ ਕਿ ਉਹ ਅਕਸਰ ਦੱਸਿਆ ਕਰਦੀ ਹੈ, ਓੜਕ ਦਰਜੇ ਦਾ ਸ਼ੱਕੀ, ਮੋਟੀ ਅਕਲ ਵਾਲਾ ਤੇ ਹਿੰਸਕ ਸੁਭਾਅ ਦਾ ਹੈ। ਤੂੰ ਵੇਖਦਾ ਨਹੀਂ, ਇਤਨਾ ਚਿਰ ਹੋ ਗਿਆ ਸੁਲੋਚਨਾ ਨੂੰ ਇਸ ਮਾਹੌਲ ਵਿੱਚ ਆਇਆਂ। ਖ਼ਿਆਲਾਤ ਦੀ ਤਬਦੀਲੀ ਦੇ ਤੌਰ 'ਤੇ ਉਸ ਵਿੱਚ ਜ਼ਮੀਨ-ਅਸਮਾਨ ਦਾ ਫ਼ਰਕ ਆ ਗਿਆ, ਪਰ ਆਪਣੇ ਆਦਮੀ ਦੇ ਡਰੋਂ ਅੱਜ ਤੀਕ ਉਸਦੇ ਸੂਤਰ ਸੁੱਕੇ ਰਹਿੰਦੇ ਨੇ। ਇਸੇ ਕਰਕੇ ਮੈਂ ਅੱਜ ਤੇਰੇ ਉੱਤੇ ਪਹਿਲਾਂ ਸਵਾਲ ਕੀਤਾ ਸੀ ਕਿ ਵਿਆਹ ਕਰਾਉਣ ਦੇ ਤੇਰਾ ਕੀ ਵਿਚਾਰ ਹੈ? ਤੈਨੂੰ ਪਤਾ ਹੈ, ਮੇਰੇ ਦੋਸਤਾਂ ਦਾ ਦਾਇਰਾ ਕਾਫ਼ੀ ਵਸੀਹ ਹੈ, ਜਿਨ੍ਹਾਂ ਦੇ ਘਰੀਂ ਕੁੜੀਆਂ ਵੀ ਚੰਗ-ਚੰਗੇਰੀਆਂ ਹੋਣਗੀਆਂ। ਜੇ ਮੈਂ ਚਾਹਾਂ ਤਾਂ ਤੇਰੇ ਲਈ ਸਹੂਲਤ ਨਾਲ ਕਿਸੇ ਸੋਹਣੀ-ਸੁਚੱਜੀ ਕੁੜੀ ਦਾ ਇੰਤਜ਼ਾਮ ਕਰ ਸਕਦਾ ਹਾਂ। ਤੂੰ ਮੈਨੂੰ ਥੋੜ੍ਹੀ ਦੇਰ ਪਹਿਲਾਂ ਪੁੱਛਿਆ ਸੀ ਕਿ ਮੈਂ ਕੋਈ ਡੂੰਘੀ ਨਜ਼ਰ ਨਾਲ ਘੜੀ-ਮੁੜੀ ਤੇਰੇ ਵੱਲ ਤੱਕਦਾ ਹਾਂ, ਇਸ ਲਈ ਕਿ ਤੇਰੇ ਤੇ ਸੁਲੋਚਨਾ ਵਿਚਾਲੇ ਇਸ ਨਵੇਂ ਸੂਤਰ ਦੀ ਹੋਂਦ ਮੈਨੂੰ ਚਿੰਤਾਤੁਰ ਕਰ ਰਹੀ ਸੀ। ਪ੍ਰਿਤਪਾਲ ਦਾ ਦਿਲ ਆਪਣੇ ਇਸ ਉਸਤਾਦ-ਨੁਮਾ ਦੋਸਤ ਦੀ ਸ਼ਰਧਾ ਨਾਲ ਝਲਕ ਉੱਠਿਆ, ਜਿਸ ਨੇ ਠੀਕ ਵੇਲੇ ਸਿਰ ਉਸਨੂੰ ਇੱਕ ਭਾਰੀ ਖ਼ਤਰੇ ਤੋਂ ਖ਼ਬਰਦਾਰ ਕਰ ਦਿੱਤਾ ਸੀ। ਧੰਨਵਾਦ।